ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਸੋ ਵੀਰੇ, ਨੋਟ ਕਰਿਓ, ਜਿਨ੍ਹਾਂ ਭਰਾਵਾਂ ਦੇ ਕਬੂਤਰ ਸੁੱਕ ਜਾਂਦੇ ਆ, ਹੱਡੀ ਨਿਕਲ ਜਾਂਦੀ ਆ। ਸੋ ਵੀਰੇ, ਕਈ ਨਵੇਂ ਭਰਾਵਾਂ ਨੂੰ ਨਹੀਂ ਪਤਾ, ਉਹ ਕੀ ਕਰਦੇ ਆ, ਆਮ ਜਿਹੜੀ ਆਪਾਂ ਘਰ ਇਨਸਾਨਾਂ ਵਾਲੀ ਜਿਹੜੀ ਦਵਾਈ ਹੁੰਦੀ ਆ, ਉਹਨੂੰ ਲੈ ਕੇ ਤਾਂ ਠੀਕ ਕਰ ਲੈਂਦੇ ਆ, ਜਦ ਕਿ ਬਈ ਆਪਣਾ ਆਪਾਂ ਮੇਨ ਕਬੂਤਰ ਆਪਣਾ ਇਸੇ ਟ੍ਰੀਟਮੈਂਟ ਵਿੱਚ ਮਾਰ ਕੇ ਬਹਿ ਜਾਂਦੇ ਆ। ਸੋ ਵੀਰੇ, ਇੱਕ ਦਵਾਈ ਆਈ ਆ ਜੀ ਪੀਜਨ ਸਟਾਰ। ਪੀਜਨ ਸਟਾਰ, ਉਹਦੇ ਵਿੱਚ ਦੋ ਆਪਾਂ ਟੈਬਲੇਟ ਸਵੇਰੇ ਦੇਣੀ ਆ, ਦੋ ਆਪਾਂ ਸ਼ਾਮ ਨੂੰ ਦੇਣੀ ਆ। ਵੀਰੇ, ਤੀਸਰੇ ਦਿਨ ਜਿਹੜਾ ਰਿਜ਼ਲਟ ਆ, ਜਿੰਨਾ ਮਰਜ਼ੀ ਕਬੂਤਰ ਵੀਰੇ ਮਾਰਨ ਦੀ ਤਾਦਾਦ ਤੇ ਹੋਵੇ, ਵੀਰੇ ਕਬੂਤਰ ਇੱਕਦਮ ਪਰਫੈਕਟ ਹੋ ਜਾਊਗਾ। ਤੇ ਇਹਦੇ ਨਾਲ ਇੱਕ ਸਿਰਪ ਆਉਂਦਾ ਆ, ਉਹ ਹੈਗਾ ਆ ਸਿਪ ਸਟਾਰ। ਤੇ ਦੋ ਦੋ ਆਪਾਂ ਜਿਹੜੇ ਆ ਉਹਦੇ ਜਿਹੜੇ ਆਪਾਂ ਬੂੰਦਾਂ ਉਹਦੀ ਸਿਪ ਸਟਾਰ ਦੀਆਂ ਸਵੇਰੇ ਤੇ ਦੋ ਸ਼ਾਮ ਨੂੰ ਵੀਰੇ ਦੇਣੀਆਂ, ਜਿਹਦੇ ਨਾਲ ਕਿ ਜਿਹੜੇ ਕਬੂਤਰ ਦੀ ਹੱਡੀ ਵੀਰੇ ਨਿਕਲੀ ਹੁੰਦੀ ਆ, ਉਹ ਹੱਡੀ ਇੱਕਦਮ ਭਰ ਜਾਂਦੀ ਆ। ਸੋ ਵੀਰੇ, ਆਪਣੇ ਭਰਾ ਜੇ ਰਾਜੇ ਸਰਮਸਤਪੁਰ ਤੇ ਵਿਸ਼ਵਾਸ ਕਰਦੇ ਆ ਤੇ ਇੱਕ ਵਾਰੀ ਜਿਹੜਾ ਸਕਰੀਨ ਤੇ ਨੰਬਰ ਤੁਹਾਡੇ ਚੱਲ ਰਿਹਾ ਆ, ਇਸ ਸਕਰੀਨ ਦੇ ਉੱਤੇ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਦਵਾਈ ਜਿਹੜੀ ਆ ਉਹ ਘਰ ਬੈਠੇ ਮੰਗਵਾ।